ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਪੀਸੀ ਦੇ ਵਿੱਚ ਸਾਰੇ ਅੰਮ੍ਰਿਤਸਰ ਦੇ ਜਰਨਲਿਸਟ ਟਾਈਮ ਕੱਢ ਕੇ ਆਇਓ। ਮੈਂ ਅੱਜ ਤੁਹਾਨੂੰ ਅਤੇ ਤੁਹਾਡੇ ਰਾਹੀਂ ਸਮੁੱਚੇ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰੇ ਪਾਰਟੀ ਦੇ ਆਪ ਦੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਅਤੇ ਪੰਜਾਬ ਦੇ ਮਾਨਯੋਗ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਸਿਹਤ ਸਹੂਲਤਾਂ ਵਾਸਤੇ ਜਿਹੜਾ ਦਸ ਲੱਖ ਦਾ ਬੀਮਾ ਕਾਰਡ ਬਣਾਇਆ ਜਾ ਰਿਹਾ, ਬਹੁਤ ਥਾਂ ਥਾਂ ਤੇ ਉਹ ਕਾਰਡ ਜਿਹੜੇ ਬਣ ਰਹੇ ਆ, ਉਦੋਂ ਕਾਰਡ ਚਾਲੂ ਹੋ ਗਿਆ। ਉਹ ਕਾਰਡ ਨੇ ਕੰਮ ਕਰਨਾ ਸ਼ੁਰੂ ਕਰਤਾ ਪੰਜਾਬ ਦੇ ਸਾਰੇ ਹਸਪੀਟਲਾਂ ਦੇ ਵਿੱਚ। ਮੈਂ ਤੁਹਾਨੂੰ, ਮੇਰੇ ਕੋਲ ਬੈਠੇ ਨੇ ਸਰਦਾਰ ਸੁਲੱਖਣ ਸਿੰਘ ਜੀ, ਇਹਨਾਂ ਦਾ ਗੁਰਦਾਸ ਨੰਗਲ ਪਿੰਡ ਹੈ, ਧਾਰੀਵਾਲ ਦੇ ਨੇੜੇ, ਗੁਰਦਾਸਪੁਰ ਧਾਰੀਵਾਲ ਦੇ ਨੇੜੇ। ਇਹਨਾਂ ਨੂੰ ਦਿਲ ਦੀ ਬਿਮਾਰੀ ਸੀਗੀ। ਇਹ ਗਰੀਬ ਬੰਦੇ ਆ, ਇਹ ਮਜ਼੍ਹਬੀ ਸਿੱਖ ਬਰਾਦਰੀ ਦੇ ਨਾਲ ਸੰਬੰਧ ਰੱਖਦੇ ਆ, ਬਹੁਤ ਹੀ ਗਰੀਬ ਮਜ਼ਦੂਰ ਬੰਦੇ ਆ। ਜਦੋਂ ਇਹਨਾਂ ਨੂੰ ਪ੍ਰੋਬਲਮ ਆਈ ਤੇ ਇਹਨਾਂ ਨੇ ਆਪਣੇ ਇਲਾਜ ਵਾਸਤੇ ਗੁਰਦਾਸਪੁਰ ਦੇ ਵਿੱਚ ਡਾਕਟਰਾਂ ਨੂੰ ਜਦੋਂ ਦਿਖਾਇਆ ਤੇ ਡਾਕਟਰਾਂ ਨੇ ਇਹਨਾਂ ਨੂੰ ਕਿਹਾ ਕਿ ਤੁਸੀਂ ਅੰਮ੍ਰਿਤਸਰ ਚਲ ਜਾਓ। ਅੰਮ੍ਰਿਤਸਰ ਰੰਧਾਵਾ ਹਸਪੀਟਲ ਦੇ ਵਿੱਚੋਂ ਇਲਾਜ ਕਰਾ ਕੇ ਆਏ ਆ। ਔਰ ਨਾਲ ਹੀ ਗੁਰਦਾਸਪੁਰ ਦੇ ਡਾਕਟਰਾਂ ਨੇ ਕਿਹਾ ਕਿ ਤੁਸੀਂ ਢਾਈ ਤਿੰਨ ਲੱਖ ਰੁਪਈਆ ਜਿਹੜਾ ਲੈ ਕੇ ਜਾਣਾ ਤਾਂ ਤੁਹਾਡਾ ਇਹ ਇਲਾਜ ਜਿਹੜਾ ਹੋਣਾ। ਪਰ ਜਿਹੜਾ ਬੰਦਾ ਦਿਹਾੜੀ ਕਰਦਾ, ਜਿਹੜਾ ਬੰਦਾ ਰੋਜ਼ ਦਿਹਾੜੀ ਕਰਕੇ ਰੋਟੀ ਖਾਂਦਾ ਮਜ਼ਦੂਰ ਹੈ, ਸਰ ਉਹਦੇ ਕੋਲ ਢਾਈ ਲੱਖ ਰੁਪਈਆ, ਤਿੰਨ ਲੱਖ ਰੁਪਈਆ ਕਿੱਥੋਂ ਆਉਣਾ?
ਔਰ ਇਹ ਵਿਚਾਰੇ ਘਬਰਾ ਗਏ, ਪਰ ਇਹ ਕਹਿੰਦੇ ਕਿ ਅਸੀਂ ਟੈਲੀਵਿਜ਼ਨ ਤੋਂ ਸੁਣਿਆ, ਅਖਬਾਰਾਂ ਤੋਂ ਸੁਣਿਆ, ਟੈਲੀਫੋਨਾਂ ਤੋਂ ਦੇਖਿਆ ਕਿ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਸਾਰੇ ਪੰਜਾਬੀਆਂ ਲਈ ਇੱਕ ਕਾਰਡ ਜਿਹੜਾ ਉਹ ਜਾਰੀ ਕੀਤਾ ਔਰ ਇਹਨਾਂ ਨੇ ਵੀਰਵਾਰ ਇਹ ਕਾਰਡ ਬਣਾਇਆ। ਅੱਜ ਜਿਹੜਾ ਮੈਂ ਕਾਰਡ ਤੁਹਾਨੂੰ ਦਿਖਾ ਰਿਹਾ, ਵੀਰਵਾਰ ਇਹਨਾਂ ਨੇ ਕਾਰਡ ਬਣਾਇਆ ਔਰ ਇਸ ਕਾਰਡ ਨੇ ਸ਼ੁੱਕਰਵਾਰ ਕੰਮ ਕਰਨਾ ਸ਼ੁਰੂ ਕਰਤਾ। ਇਹ ਕਾਰਡ ਲੈ ਕੇ ਰੰਧਾਵਾ ਹਸਪੀਟਲ ਦੇ ਵਿੱਚ ਆਏ, ਉੱਥੇ ਦਾਖਲ ਹੋਏ ਔਰ ਡਾਕਟਰਾਂ ਨੇ ਕਿਹਾ ਕੋਈ ਗੱਲ ਨਹੀਂ, ਤੁਹਾਡਾ ਇਲਾਜ ਫ੍ਰੀ ਹੋਊਗਾ। ਔਰ ਇਹਨਾਂ ਦੇ ਹਾਰਟ ਦੇ ਸਟੰਟ ਪਏ ਆ, ਬਾਕੀ ਦਵਾਈ ਵੀ ਇਹਨਾਂ ਨੂੰ ਦਿੱਤੀ ਹੈ। ਔਰ ਸਰ, ਕਿੱਥੇ ਅਸੀਸਾਂ ਦੇਣਗੇ ਪੰਜਾਬੀ ਗਰੀਬ ਲੋਕ, ਆਮ ਪੰਜਾਬੀ, ਦਿਹਾੜੀ ਕਰਨ ਵਾਲਾ ਪੰਜਾਬੀ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਇਹ ਕਿੱਦਾਂ ਅਸੀਸਾਂ ਦਿੰਦੇ ਆ? ਮੈਂ ਇਹਨਾਂ ਦੀ ਸਾਰੀ ਹੱਡ ਬੀਤੀ ਸੁਣ ਰਿਹਾ ਸੀਗਾ। ਇਹਨਾਂ ਦੀ ਧੀ ਰਾਣੀ, ਇਹਨਾਂ ਦੀ ਨੂੰਹ ਆ ਜਿਹੜੀ ਆਪਣੇ ਡੈਡ ਦਾ ਇਲਾਜ ਕਰਾ ਰਹੀ ਸੀਗੀ। ਇਹ ਵਿਚਾਰੀ ਨੇ ਦੱਸਿਆ ਕਿ ਸਾਡੇ ਕੋਲ ਤਾਂ ਕੋਈ ਪੈਸਾ ਹੀ ਨਹੀਂ ਸੀਗਾ ਤੇ ਜੇ ਮਾਨ ਸਾਹਿਬ ਇਹ ਕਾਰਡ ਚਾਲੂ ਨਾ ਕਰਦੇ ਤੇ ਸਰ ਇਹ ਵਿਚਾਰਿਆਂ ਨੇ ਇਲਾਜ ਕਿੱਥੋਂ ਕਰਾਉਣਾ ਸੀਗਾ? ਔਰ ਹੋ ਸਕਦਾ ਅੱਜ ਸਾਡੇ ਵਿੱਚ ਨਾ ਹੁੰਦੇ, ਕਿਉਂਕਿ ਦਿਲ ਦੀ ਬਿਮਾਰੀ ਇਦਾਂ ਦੀ ਹੈ। ਇਸ ਤੋਂ ਪਹਿਲਾਂ ਕਿ ਇਹ ਖੁਦ ਵੀ ਤੁਹਾਡੇ ਨਾਲ ਗੱਲ ਕਰਨ, ਮੈਂ ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਆਪਣਾ ਇਹ ਕਾਰਡ ਤੁਸੀਂ ਬਣਾਉਣਾ। ਸਾਡੀਆਂ ਟੀਮਾਂ, ਸਰਕਾਰੀ ਅਧਿਕਾਰੀ ਸਾਰੇ ਕਾਰਡ ਬਣਾ ਰਹੇ ਔਰ ਕਾਰਡ ਦੇ ਉੱਤੇ, ਕਾਰਡ ਬਣਾਉਣ ਲਈ ਤੁਸੀਂ ਆਧਾਰ ਕਾਰਡ ਤੇ ਵੋਟਰ ਕਾਰਡ ਖੜਨਾ ਔਰ ਕਾਰਡ ਦੇ ਉੱਤੇ ਘਰ ਦੇ ਹੈੱਡ ਜਿਹੜਾ, ਮੁਖੀ ਜਿਹੜਾ, ਉਹਦੇ ਨਾਂ ਤੇ ਕਾਰਡ ਬਣਨਾ। ਬਾਕੀ ਤੁਸੀਂ ਆਪਣੇ ਪਰਿਵਾਰ ਦੇ ਸਾਰਿਆਂ ਦੇ ਨਾਂ ਜਿਹੜੇ ਦੱਸ ਰਹੇ। ਹੁਣੇ ਮੈਨੂੰ ਇਸ ਭੈਣ ਨੇ ਦੱਸਿਆ ਕਿ ਸਾਡੇ ਸੱਤ ਜੀ ਜਿਹੜੇ ਉਹ ਇਹਦੇ ਕਾਰਡ ਦੇ ਉੱਤੇ ਦਰਜ ਨੇ, ਸੱਤ ਜੀ। ਤੁਸੀਂ ਦੇਖੋ, ਇੱਕੋ ਪਰਿਵਾਰ ਨੂੰ ਸੱਤ ਜੀਆਂ ਨੂੰ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਐਡੀ ਵੱਡੀ ਸਹੂਲਤ ਦਿੱਤੀ ਹੈ। ਗਰੀਬ ਪਰਿਵਾਰ ਜਿਹੜੇ, ਇਹਨਾਂ ਨੂੰ ਸਹੂਲਤ ਦਿੱਤੀ ਹੈ। ਔਰ ਮੈਂ ਸਰਦਾਰ ਸੁਲੱਖਣ ਸਿੰਘ ਜੀ ਨੂੰ ਇਹ ਬੇਨਤੀ ਕਰੂੰਗਾ, ਬਾਕੀ ਗੱਲ ਮੈਂ ਬਾਅਦ ਚ ਕਰਦਾ, ਮੈਂ ਬੇਨਤੀ ਕਰੂੰਗਾ ਕਿ ਉਹ ਪਹਿਲਾਂ ਤੁਹਾਨੂੰ ਇਸ ਆਪਣੀ ਬਿਮਾਰੀ ਦੇ ਬਾਰੇ ਤੇ ਉਹਨਾਂ ਨੂੰ ਜਿਹੜਾ ਫਾਇਦਾ ਹੋਇਆ, ਪਰ ਤੁਸੀਂ ਸਾਰੇ ਮੀਡੀਆ ਵਾਲੇ ਦੋਸਤ ਜੇ, ਮੈਨੂੰ ਚੇਤਾ ਆ ਗਿਆ ਤੁਹਾਡੇ ਗੱਲ ਕਰਦਿਆਂ, ਡੇਢ ਮਹੀਨਾ ਪਹਿਲਾਂ ਅੰਮ੍ਰਿਤਸਰ ਦੇ ਇੱਕ ਜਰਨਲਿਸਟ ਨੇ ਮੈਨੂੰ ਕਾਲ ਕੀਤੀ ਕਿ ਉਹਨਾਂ ਦੀ ਮਦਰ ਅੰਮ੍ਰਿਤਸਰ ਦੇ ਕਿਸੇ ਹਸਪਤਾਲ ਦੇ ਵਿੱਚ ਦਾਖਲ ਸੀਗੀ, ਤੇ ਉਦੋਂ ਉਹ ਮੈਨੂੰ ਕਹਿੰਦਾ ਜੀ ਇਹਨਾਂ ਨੇ ਤੇ ਦੋ ਲੱਖ ਬਿੱਲ ਬਣਾ ਦਿੱਤਾ ਧਾਲੀਵਾਲ ਸਾਹਿਬ, ਸਾਡੀ ਥੋੜੀ ਮਦਦ ਕਰੋ। ਤੇ ਮੈਂ ਹਸਪਤਾਲ ਵਾਲਿਆਂ ਨੂੰ, ਡਾਕਟਰ ਮੇਰੀ ਚੰਗੀ ਰਿਸਪੈਕਟ ਕਰਦੇ ਸੀਗੇ, ਮੈਂ ਕਿਹਾ ਯਾਰ ਗਰੀਬ ਬੰਦਾ ਵਿਚਾਰਾ ਛੋਟਾ ਜਰਨਲਿਸਟ ਹੈ ਤੇ ਤੁਸੀਂ ਇਹਨੂੰ ਥੋੜਾ ਮਤਲਬ ਜਿਹੜਾ ਡਿਸਕਾਊਂਟ ਕਰ ਦਿਓ। ਤੇ ਮੇਰੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੇ ਕਹਿੰਦੇ ਜੀ ਪੱਚੀ ਹਜ਼ਾਰ ਘਟਾ ਦਿੰਦੇ, ਇਹ ਤੋਂ ਵੱਧ ਨਹੀਂ ਘਟਾ ਸਕਦੇ। ਉਹਨੇ ਬਾਅਦ ਦੇ ਵਿੱਚ ਮੈਨੂੰ ਦੱਸਿਆ ਕਿ ਪੌਣੇ ਦੋ ਲੱਖ ਰੁਪਈਆ ਪਤਾ ਨਹੀਂ ਉਹਨਾਂ ਨੇ ਕਿੱਦਾਂ ਵਿਚਾਰੇ ਨੇ ਫੜ ਤੜ ਕੇ ਆਪਣੀ ਮਾਂ ਦਾ ਇਲਾਜ ਕਰਾਇਆ। ਸੋ ਅੱਜ ਪੰਜਾਬੀਆਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ। ਪੰਜਾਬੀਓ, ਤੁਹਾਡਾ ਇਲਾਜ ਜਿਹੜਾ ਭਗਵੰਤ ਮਾਨ ਜੀ ਨੇ, ਅਰਵਿੰਦ ਕੇਜਰੀਵਾਲ ਜੀ ਨੇ ਫ੍ਰੀ ਕਰਤਾ, ਤੁਹਾਨੂੰ ਸਿਹਤ ਬਾਰੇ ਸੋਚਣ ਦੀ ਲੋੜ ਨਹੀਂ। ਸਾਡੀ ਸਰਕਾਰ ਦੋ ਏਜੰਡਿਆਂ ਦੇ ਉੱਤੇ, ਐਜੂਕੇਸ਼ਨ ਤੇ ਸਿਹਤ ਦੇ ਉੱਤੇ ਕੰਮ ਕਰ ਰਹੀ ਹੈ। ਬਹੁਤ ਲੋਕ ਵਿਰੋਧੀ ਗੱਲਾਂ ਕਰਦੇ ਸੀਗੇ। ਆਹ ਦੇਖੋ ਤੁਹਾਡੇ ਸਾਹਮਣੇ ਬੈਠਾ ਸੁਲੱਖਣ ਸਿੰਘ, ਆਹ ਇਹਦਾ ਕਾਰਡ ਹੈ, ਇਹ ਇਲਾਜ ਕਰਾ ਕੇ ਆਇਆ ਰੰਧਾਵਾ ਹਸਪੀਟਲ ਤੋਂ ਹੁਣੇ ਹੀ, ਇਹਦੇ ਪਰਿਵਾਰ ਦੇ ਮੈਂਬਰ ਨਾਲ ਨੇ। ਇਹਨੂੰ ਕਹਿੰਦੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ, ਇਹਨੂੰ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਲੋਕਾਂ ਦੀ ਸਿਹਤ ਦਾ ਖਿਆਲ ਜਿਹੜਾ ਰੱਖ ਰਹੀ ਹੈ, ਲੋਕਾਂ ਦੇ ਬੱਚਿਆਂ ਦੀ ਐਜੂਕੇਸ਼ਨ ਦਾ ਜਿਹੜਾ ਖਿਆਲ ਰੱਖ ਰਹੀ ਹੈ। ਸੋ ਮੈਂ ਫਿਰ ਦੁਬਾਰਾ ਤੁਹਾਡੇ ਨਾਲ ਗੱਲ ਕਰਦਾ, ਪਰ ਮੈਂ ਸਰਦਾਰ ਸੁਲੱਖਣ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਦੋ ਮਿੰਟ ਜਿਹੜਾ ਗੱਲ ਵੀ ਕਰਨਗੇ, ਆਪਣੇ ਹੱਥੀਂ ਤੁਹਾਨੂੰ ਇਹ ਕਾਰਡ ਜਿਹੜਾ ਉਹ ਦਿਖਾਉਣਗੇ। ਸਰਦਾਰ ਸੁਲੱਖਣ ਸਿੰਘ ਜੀ, ਹਲੋ ਸਰ, ਦੱਸੋ ਇਹਨਾਂ ਨੂੰ, ਆਪਣੀ ਸਹਿ ਸਹਿ ਬੋਲਿਓ ਕਿਉਂਕਿ ਹਸਪਤਾਲ ਚੋਂ ਆਏ ਜੇ, ਹੁਣੇ ਹੀ ਹਸਪਤਾਲ ਚੋਂ ਆਏ ਆ।
ਬੋਲੋ ਬੋਲੋ।
ਬੋਲੋ।
ਨਹੀਂ, ਦੱਸੋ ਵੀ ਅਸੀਂ ਇਲਾਜ ਕਰਾਇਆ, ਬਹੁਤ ਵਧੀਆ ਇਲਾਜ ਹੋਇਆ।
ਸਾਹ ਚੜ੍ਹਦਾ? ਹਾਂ ਹਾਂ, ਚਲੋ ਆ ਤੂੰ ਆ
ਧਾਲੀਵਾਲ ਸਾਹਿਬ, ਤੁਸੀਂ ਬੋਲ ਦੋ।
ਆ ਜਾਓ ਇੱਧਰ ਆ, ਸਾਡੀ ਭੈਣ ਬੋਲੂਗੀ। ਆਓ, ਇਹ ਇਲਾਜ ਕਰਾ ਕੇ ਆਈ ਨਾਲ ਵਿਚਾਰੀ ਹਸਪਤਾਲ ਸੀ। ਆ ਤੁਸੀਂ ਬੋਲੋ, ਕਹਿੰਦੇ ਮੈਨੂੰ ਸਾਹ ਚੜ੍ਹਦਾ, ਤੁਸੀਂ ਬੋਲੋ।
ਮੈਂ ਸਰਕਾਰ ਦਾ ਦਿਲੋਂ ਧੰਨਵਾਦ ਕਰ ਉਹ ਹਾਂਜੀ।
ਹੂੰ, ਠੀਕ ਆ, ਠੀਕ। ਤੁਸੀਂ ਦੇਖੋ ਹੁਣ ਇਹਨਾਂ ਨੇ ਮੈਨੂੰ ਇੱਕ ਹੋਰ ਗੱਲ ਦੱਸੀ ਭੈਣ ਜੀ ਨੇ। ਮੈਂ ਇਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਪਤਾ ਕਿ ਇਲਾਜ ਤੇ ਕਿੰਨੇ ਪੈਸੇ ਲੱਗੇ, ਡਾਕਟਰਾਂ ਨੇ ਦੱਸੇ ਆ? ਇਹ ਕਹਿੰਦੇ ਜੀ ਡਾਕਟਰਾਂ ਨੇ ਕਿਹਾ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਡਾ ਕੋਈ ਪੈਸਾ ਨਹੀਂ ਲੱਗਾ। ਇਹ ਦੇਖੋ, ਮੈਂ ਮੈਂ ਪੁੱਛ ਰਿਹਾ ਸੀਗਾ ਕਿ ਤਿੰਨ ਸਟੰਟ ਪਏ ਤੁਹਾਡੇ ਕੋਲ, ਡਾਕਟਰ ਨੇ ਕਿੰਨੇ ਪੈਸੇ ਕੱਟੇ? ਕਹਿੰਦੇ ਸਾਨੂੰ ਡਾਕਟਰਾਂ ਨੇ ਕਹਿਤਾ ਕਿ ਤੁਹਾਡਾ ਇਹਨਾਂ ਕੋਈ ਮਤਲਬ ਨਹੀਂ, ਕਾਰਡ ਆ ਗਿਆ, ਤਿੰਨ ਸਟੰਟ ਪਾ ਕੇ ਸਰਜਰੀ ਕਰਾ ਕੇ ਤੇ ਸਰਦਾਰ ਸੁਲੱਖਣ ਸਿੰਘ ਹੋਣੀ ਤੁਹਾਡੇ ਸਾਹਮਣੇ ਬੈਠੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਕਰਕੇ ਤੇ ਅਰਵਿੰਦ ਕੇਜਰੀਵਾਲ ਕਰਕੇ। ਸੋ ਮੈਂ ਇਹ ਤੁਹਾਡੇ ਰਾਹੀਂ ਸਮੁੱਚੇ ਮੀ- ਸਮੁੱਚੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਬਹੁਤ ਵੱਡੀ ਇੱਕ ਸਹੂਲਤ ਜਿਹੜੀ ਪੰਜਾਬੀਆਂ ਨੂੰ ਦਿੱਤੀ ਹੈ ਮਾਨ ਸਰਕਾਰ ਨੇ। ਹਰ ਬੰਦੇ ਨੂੰ ਆਪਣਾ ਕਾਰਡ ਜਿਹੜਾ ਬਣਾਉਣਾ ਚਾਹੀਦਾ, ਆਪਣਾ ਆਧਾਰ ਕਾਰਡ, ਆਪਣਾ ਵੋਟਰ ਕਾਰਡ ਲੈ ਕੇ ਹਰ ਬੰਦਾ ਆਪਣਾ ਕਾਰਡ ਬਣਾਵੇ ਤੇ ਇਸ ਕਾਰਡ ਦਾ ਜਿਹੜਾ ਫਾਇਦਾ ਲਵੇ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀ।
ਧਾਰੀਵਾਲ ਸਾਹਿਬ, ਹੁਣ ਤੱਕ ਕਿੰਨੇ ਕਾਰਡ ਬਣ ਚੁੱਕੇ ਆ ਜੀ ਪੂਰੇ ਪੰਜਾਬ ਦੇ?
ਮੇਰਾ ਖਿਆਲ ਅ, ਢਾਈ ਤੋਂ ਤਿੰਨ ਲੱਖ ਬਣ ਗਿਆ। ਹਾਂ, ਇਹ ਬਣ ਜੂਗਾ ਅਗਲੇ ਦੋ ਤਿੰਨ ਮਹੀਨੇ। ਅਸੀਂ ਸਾਰੇ ਪੰਜਾਬ ਦੇ ਵਿੱਚ, ਸਾਰੇ ਹਲਕਿਆਂ ਦੇ ਵਿੱਚ ਅਸੀਂ ਆਪਣੇ ਟੀਮਾਂ ਵੀ ਲਾਈਆਂ, ਸੈਂਟਰ ਵੀ ਖੋਲ੍ਹੇ ਆ। ਸੈਂਟਰਾਂ ਤੇ ਚੱਲਦਾ ਕਿਉਂਕਿ ਕਈਆਂ ਥਾਵਾਂ ਤੇ ਨੈਟ ਘਟ ਜਾਂਦਾ, ਇੰਟਰਨੈਟ ਤੇ ਕੰਮ ਹੈ, ਸੈਂਸ ਅਜੇ ਚੱਲ ਰਿਹਾ। ਪਰ ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਜਾਤ ਪਾਤ ਤੋਂ ਉੱਪਰ ਉੱਠ ਕੇ, ਜਿੰਨਾ ਚਿਰ ਤੱਕ ਹਰ ਪੰਜਾਬੀ ਦਾ ਕਾਰਡ ਨਹੀਂ ਬਣ ਜਾਂਦਾ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਇਹ ਪ੍ਰਕਿਰਿਆ ਓਨਾ ਚਿਰ ਤੱਕ ਜਾਰੀ ਰਹੂਗੀ। ਪੂਰੇ ਪੰਜਾਬੀਆਂ ਦੇ ਜਿਹੜੇ ਆ ਹੈਲਥ ਕਾਰਡ ਜਿਹੜੇ ਬਣਾ ਕੇ ਛੱਡਾਂਗੇ।
ਕਿੰਨੇ ਪਰਸੈਂਟ ਕਿੰਨੇ ਪਰਸੈਂਟ ਕਿੰਨੇ ਪਰਸੈਂਟ ਜਿਹੜੇ ਹਸਪਤਾਲ ਨੇ ਤੁਸੀਂ ਐਕਵਾਇਰ ਕਰ ਚੁੱਕੇ ਹੋ ਕਿ ਉੱਥੇ ਇਹ ਕਾਰਡ ਚੱਲੇਗਾ ਜੀ?
ਧਾਰੀਵਾਲ ਸਾਹਿਬ, ਇੱਕ ਅਫਵਾਹ।
ਨਹੀਂ ਨਹੀਂ, ਇਹ ਤਾਂ ਬ- ਲਗਭਗ ਮੈਨੂੰ ਲੱਗਦਾ ਕਿ ਪੂਰੇ ਪੰਜਾਬ 'ਚ।
ਪੂਰੇ ਪੰਜਾਬ ਦੇ ਵਿੱਚ ਕਿੰਨੇ ਕੁ ਰਹਿ ਗਏ ਨੇ ਹਸਪਤਾਲ?
ਨਹੀਂ, ਇਹ ਮੇਰਾ ਖਿਆਲ ਆ ਪਚੱਤਰ ਪਰਸੈਂਟ ਤੋਂ ਵੱਧ ਹਸਪਤਾਲ ਹੋ ਗਏ ਜਿਨ੍ਹਾਂ ਦਾ ਪ੍ਰਾਈਵੇਟ ਤੇ ਸਰਕਾਰੀ ਹਸਪਤਾਲ ਹੈ ਹੀ ਹੈ।
ਠੀਕ ਹੈ।
ਸਰਕਾਰੀ ਹਸਪਤਾਲਾਂ 'ਚ ਕੋਈ ਨਹੀਂ, ਪ੍ਰਾਈਵੇਟ ਹਸਪਤਾਲ ਜਿੱਦਾਂ ਰੰਧਾਵਾ ਹਸਪੀਟਲ ਤੋਂ ਆਏ ਹੋਣੇ, ਪ੍ਰਾਈਵੇਟ ਹਸਪੀਟਲ ਤੋਂ ਆਏ।
ਠੀਕ ਹੈ।
ਅਸੀਂ ਵੱਲ ਕੋਸ਼ਿਸ਼ ਕਰ ਰਹੇ ਹਾਂ ਕਿ ਸੌ ਪਰਸੈਂਟ ਜਿਹੜੇ ਕਾਰਡ ਦੇ ਨਾਲ ਹਸਪਤਾਲ ਜਿਹੜੇ ਜੁੜ ਜਾਣ।
ਜੇਕਰ ਕੋਈ ਇਲਾਜ ਨਹੀਂ ਕਰਦਾ ਪ੍ਰਾਈਵੇਟ ਹਸਪਤਾਲ ਤੇ ਉਹਦੇ ਵਾਸਤੇ ਕੀ ਤਜਵੀਜ਼ ਰੱਖੀ ਗਈ ਹੈ? ਕੋਈ ਕਾਨੂੰਨੀ ਕਾਰਵਾਈ ਉਸ ਹਸਪਤਾਲ ਤੇ ਹੋਏਗੀ ਸਰਕਾਰ ਵੱਲੋਂ?
ਨਹੀਂ ਨਹੀਂ, ਉਹ ਹਸਪਤਾਲ ਜਿਹੜਾ ਸਾਡੀ ਲਿਸਟ ਦੇ ਵਿੱਚ ਹੋਊਗਾ, ਜੇ ਉਹ ਇਲਾਜ ਨਹੀਂ ਕਰੂਗਾ ਤੇ ਲਾਜ਼ਮੀ ਸਰਕਾਰ ਉਹਦੇ ਖਿਲਾਫ ਕਾਰਵਾਈ ਕਰੂਗੀ।
ਜੀ। ਹੂੰ।
ਪਰ ਮੇਰੀ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਜਿੱਥੇ ਤੁਹਾਨੂੰ ਲੱਗੇ ਕਿ ਇਲਾਜ ਨਹੀਂ ਹੋ ਰਿਹਾ, ਉੱਥੇ ਆਪਣੇ ਸੰਬੰਧਿਤ ਐਸਐਮਓ ਨੂੰ, ਸਿਵਲ ਸਰਜਨ ਨੂੰ, ਸਾਡੀ ਪਾਰਟੀ ਦੇ ਲੀਡਰਾਂ ਨੂੰ, ਸਾਡੇ ਹਲਕਾ ਇੰਚਾਰਜ ਨੂੰ, ਸਾਡੇ ਬਲਾਕ ਪ੍ਰਧਾਨ ਨੂੰ, ਉਸ ਪਿੰਡ ਦੇ ਸਰਪੰਚ ਨੂੰ ਤੁਸੀਂ ਦੱਸਣਾ ਹੀ, ਆਪੇ ਉਹਦਾ ਇਲਾਜ ਕਰਾ ਕੇ ਦਾਂ।
ਧਾਰੀਵਾਲ ਸਾਹਿਬ, ਅਫਵਾਹਾਂ ਉੱਡ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਆਪਣੇ ਚਹੇਤਿਆਂ ਦੀਆਂ ਪਰਚੀਆਂ ਬਣਾਏਗੀ, ਉਹਨਾਂ ਦੇ ਕਾਰਡ ਬਣਨੇ ਆ।
ਜਿਹੜੇ ਬੰਦੇ ਇਹ ਕੰਮ ਕਰ ਰਹੇ, ਜਿਹੜੇ ਬੰਦੇ ਅਫਵਾਹਾਂ ਉਡਾ ਰਹੇ, ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਆਪਣੇ ਚਹੇਤਿਆਂ ਵਾਲਾ। ਸਰ, ਆਮ ਆਦਮੀ ਪਾਰਟੀ ਨਹੀਂ ਇਹ ਕੰਮ ਕਰਦੀ। ਹਰ ਪੰਜਾਬੀ ਦਾ ਕਾਰਡ ਬਣੂ ਜੀ। ਕਿਸੇ ਨੂੰ ਕਿਸੇ ਦੀਆਂ ਗੱਲਾਂ ਚ ਆਉਣ ਦੀ ਲੋੜ ਨਹੀਂ, ਕੋਈ ਕੋੜਾ ਕੌਣ ਕਹਿੰਦਾ, ਕੀ ਕਹਿੰਦਾ। ਮੈਂ ਤੁਹਾਨੂੰ ਕਹਿਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਹਰ ਪੰਜਾਬੀ ਦਾ ਕਾਰਡ ਬਣਾਵਾਂਗੇ। ਘਬਰਾਉਣ ਦੀ ਕੋਈ ਲੋੜ ਨਹੀਂ।
ਬੜੇ ਜ਼ੋਰ ਸ਼ੋਰ ਨਾਲ ਕੰਮ ਉੱਠਿਆ ਸੀਗਾ, ਨਾਲ ਹੀ ਠੱਪ ਹੋ ਗਿਆ, ਕਾਰਨ ਕੀ ਹੈ?
ਨਾ, ਕਿੱਥੇ ਠੱਪ ਹੋ ਗਿਆ ਜੀ?
ਕਹਿੰਦੇ ਬਣਦੇ ਨਹੀਂ ਪਏ।
ਉਹ ਜੋ ਕਿੱਥੇ ਬਾਬਾ ਜੀ, ਕਿੱਥੇ ਜੇ ਤੁਸੀਂ ਕਿੱਥੇ ਬ- ਲਿਆਓ ਤੁਹਾਡਾ ਕਾਰਡ ਬਣਾਈਏ।
ਲਿਆਓ, ਸਾਰਿਆਂ ਦੇ ਬਣਾਓ ਪੱਤਰਕਾਰਾਂ ਦੇ।
ਲਾ ਬਣਾ ਦਾਂਗੇ ਸਾਰੇ ਮੀਡੀਆ ਦੇ। ਆਓ ਸਵੇਰੇ ਟਾਈਮ ਰੱਖੋ, ਤੁਹਾਨੂੰ ਮੈਂ ਕਰਦਾ ਇੱਥੇ ਸੈਂਟਰ ਦੇ ਵਿੱਚ ਸਭ ਤੋਂ ਪਹਿਲਾਂ ਸਾਰੇ ਮੀਡੀਆ ਦੇ ਬਣਾਉਂਦੇ। ਆਓ ਮੈਂ ਸੁਣੋ ਸੁਣੋ ਸੁਣੋ, ਮੇਰੀ ਗੱਲ ਸੁਣੋ ਸਾਰੇ ਮੀਡੀਆ ਦੇ ਸਾਥੀ। ਮੈਂ ਸਿਵਲ ਸਰਜਨ ਦੀ ਡਿਊਟੀ ਲਾਉਣਾ, ਤੁਸੀਂ ਸਾਰੇ ਜਾਣੇ, ਮੈਂ ਸਿਵਲ ਸਰਜਨ ਦੀ ਹੁਣੇ ਡਿਊਟੀ ਲਾ ਦਿੰਦਾ ਪੀਸੀ ਖਤਮ ਹੋਣ ਤੋਂ ਬਾਅਦ। ਸਾਰੇ ਅੰਮ੍ਰਿਤਸਰ ਦੇ ਜਰਨਲਿਸਟ ਜਿਹੜੇ ਆਪਣਾ ਕਾਰਡ ਬਣਾਓ, ਮੈਂ ਤੁਹਾਨੂੰ।